ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਗ ਮਾਰੂ ਮਹਿਲਾ ਪਹਿਲਾ ਘਰ ਪੰਜਵਾਂ। Ek Onkar ਸਤਿਗੁਰ ਪ੍ਰਸਾਦ। ਅਹਨਿਸ ਜਾਗੈ ਨੀਂਦ ਨ ਸੋਵੈ, ਸੋ ਜਾਣੈ ਜਿਸ ਵੇਦਨ ਹੋਵੈ। ਮਾਰੂ ਰਾਗ 'ਚ ਧੰਨ ਗੁਰੂ ਨਾਨਕ ਮਹਾਰਾਜ ਬਖਸ਼ਿਸ਼ ਕਰਦੇ ਨੇ, ਭਾਈ ਜਿਹੜਾ ਮਨੁੱਖ ਦਿਨ ਰਾਤ ਸੁਚੇਤ ਰਹਿੰਦਾ, ਮਾਇਆ 'ਚ ਨਹੀਂ ਸੌਂਦਾ, ਫਿਰ ਅੰਮ੍ਰਿਤ ਦੀ ਕਦਰ ਉਹੀ ਜਾਣਦਾ ਹੈ। ਪ੍ਰੇਮ ਕੇ ਕਾਂ ਲੱਗੇ ਤਨ ਪੀਤਰ, ਵੈਦ ਕੇ ਜਾਣੈ ਕਾਰੀ ਜੀਓ। ਜਿਸ ਦੇ ਸਰੀਰ ਵਿੱਚ ਪ੍ਰਭੂ ਪ੍ਰੇਮ ਦੇ ਤੀਰ ਲੱਗੇ ਹੋਣ ਭਾਈ, ਫਿਰ ਵੀਰੋ ਰੋਗ ਦਾ ਇਲਾਜ ਕਰਨਾ ਕੋਈ ਨਹੀਂ ਜਾਣਦਾ ਜਿਹੜਾ ਬਾਹਰ ਦਾ ਰੋਗੀ ਹੁੰਦਾ। ਜਿਸਨੂੰ ਸਾਚਾ ਸਿਫਤੀ ਲਾਏ, ਗੁਰਮੁਖ ਵਿਰਲੇ ਕਿਸੈ ਬੁਝਾਏ। ਤੇ ਸਦਾ ਕਾਇਮ ਰਹਿਣ ਵਾਲਾ ਪਰਮਾਤਮਾ ਜਿਸ ਨੂੰ ਸਿਫਤੋ ਸਲਾਹ 'ਚ ਜੋੜਦਾ, ਫਿਰ ਐਸਾ ਮਨੁੱਖ ਗੁਰਮੁਖ ਵਿਰਲੇ ਕਿਸੈ ਬੁਝਾਏ, ਫਿਰ ਕੋਈ ਟਾਵਾਂ ਟਾਵਾਂ ਮਨੁੱਖ ਹੀ ਹੁੰਦਾ ਜੋ ਨਾਮ ਦੀ ਕਦਰ ਜਾਣਦਾ। ਅੰਮ੍ਰਿਤ ਕੀ ਸਾਰ ਸੋਈ ਜਾਣੈ, ਜੇ ਅੰਮ੍ਰਿਤ ਕਾ ਵਾਪਾਰੀ ਜੀਉ। ਰਹਾਉ। ਭਾਈ ਆਤਮਿਕ ਜੀਵਨ ਦੇਣ ਵਾਲੀ ਸਿਫਤੋ ਸਲਾਹ ਦੀ ਕਦਰ ਉਹੀ ਜਾਣਦਾ ਜੋ ਅੰਮ੍ਰਿਤ ਦਾ ਵਪਾਰੀ ਹੁੰਦਾ। ਰਹਾਉ। ਪਿਰ ਸੇਤੀ ਤਨ ਪ੍ਰੇਮ ਰਚਾਏ, ਗੁਰ ਕੈ ਸ਼ਬਦ ਤਥਾ ਚਿਤ ਲਾਏ। ਜਿਵੇਂ ਇਸਤਰੀ ਆਪਣੇ ਪਤੀ ਨਾਲ ਪਿਆਰ ਕਰਦੀ ਹੈ, ਤੇ ਇਸੇ ਤਰ੍ਹਾਂ ਜਿਹੜੀ ਜੀਵ ਇਸਤਰੀ ਗੁਰੂ ਸ਼ਬਦ 'ਚ ਚਿੱਤ ਜੋੜਦੀ ਹੈ, ਸਹਿ ਸੇਤੀ ਤਨ ਖਰੀ ਸੁਹੇਲੀ, ਤ੍ਰਿਸ਼ਨਾ ਤਿਖਾ ਨਿਵਾਰੀ ਜੀਉ। ਫਿਰ ਉਹ ਜੀਵ ਇਸਤਰੀ ਆਤਮਿਕ ਅਡੋਲਤਾ ਟਿਕ ਕੇ ਬਹੁਤ ਸੁਖੀ ਹੁੰਦੀ ਹੈ, ਮਾਇਆ ਦੀ ਪਿਆਸ ਉਹਦੀ ਮੁੱਕ ਜਾਂਦੀ ਹੈ। ਸਹਸਾ ਤੋੜੇ ਭਰਮ ਚੁਕਾਏ, ਸਹਿਜੇ ਸਿਫਤੀ ਧਨਖ ਚੜਾਏ। ਜਿਹੜੀ ਜੀਵ ਇਸਤਰੀ ਸਹਿਮ ਤੋਖਲਾ ਮੁਕਾਂਦੀ ਹੈ, ਆਪਣੀ ਭਟਕਣਾ ਮੁਕਾਂਦੀ ਹੈ, ਫਿਰ ਆਤਮਿਕ ਅਡੋਲਤਾ ਟਿਕ ਕੇ ਪਰਮਾਤਮਾ ਦੀ ਸਿਫਤੋ ਸਲਾਹ ਦਾ ਉਹ ਧਨਖ ਬਾਣ ਕੱਸਦੀ ਹੈ। ਗੁਰ ਕੈ ਸ਼ਬਦ ਮਰੈ ਮਨ ਮਾਰੇ, ਸੁੰਦਰ ਜੋਗਾ ਧਾਰੀ ਜੀਉ। ਫਿਰ ਗੁਰੂ ਸ਼ਬਦ ਚ ਜੁੜ ਕੇ ਆਪਾ ਭਾਵ ਮਾਰਦੀ ਏ ਤੇ ਮਨ ਨੂੰ ਵਸ ਵਿੱਚ ਰੱਖਦੀ ਏ। ਹਉਮੈ ਜਲਿਆ ਮਨੋ ਵਿਸਾਰੇ, ਜਮਪੁਰ ਵਜੈ ਖੜਕ ਕਰਾਰੇ। ਜਿਹੜੀ ਜੀਵ ਇਸਤਰੀ ਹਉਮੈ ਚ ਸੜ ਕੇ ਪਰਮਾਤਮਾ ਨੂੰ ਆਪਣੇ ਮਨ ਤੋਂ ਭੁਲਾਉਂਦੀ ਏ, ਉਸ ਨੂੰ ਜਮ ਦੇ ਸ਼ਹਿਰ ਵਿੱਚ ਕਰੜੇ ਖੰਡੇ ਵੱਜਦੇ ਨੇ। ਅਬ ਕੈ ਕਹਿਐ ਨਾਮ ਨਾ ਮਿਲਈ, ਤੂੰ ਸ਼ਾ ਜੀਅੜੇ ਭਾਰੀ ਜੀ। ਉਸ ਵੇਲੇ ਜਦੋਂ ਮਾਰ ਪੈ ਰਹੀ ਹੁੰਦੀ ਏ, ਤਰਲੇ ਲਿਆ ਨਾਮ ਸਿਮਰਨ ਦਾ ਫਿਰ ਮੌਕਾ ਨਹੀਂ ਮਿਲਦਾ। ਮਾਇਆ ਮਮਤਾ ਪਵੈ ਖਿਆਲੀ, ਜਮਪੁਰ ਫਾਸੇ ਗਾਜਮ ਜਾਲੀ। ਹੇ ਜੀਵ ਇਸਤਰੀ, ਤੂੰ ਮਾਇਆ ਦੀ ਮਮਤਾ ਦੇ ਖਿਆਲਾਂ ਵਿੱਚ ਹੀ ਪਿਆ ਰਹੇਗਾ, ਜਮ ਦੀ ਨਗਰੀ 'ਚ, ਜਮ ਦੇ ਜਾਲ ਵਿੱਚ ਫਸਿਆ ਰਹੇਗਾ। ਹੇਤ ਕੇ ਬੰਧਨ ਤੋੜ ਨਾ ਸਕੈ, ਤਾਂ ਜਮ ਕਰੇ ਖੁਆਰੀ ਜੀਉ। ਫਿਰ ਉਸ ਵੇਲੇ ਤੂੰ ਮੋਹ ਦੇ ਬੰਧਨ ਤੋੜ ਨਹੀਂ ਸਕੇਗਾ ਤੇ ਜਮਰਾਜ ਤੇਰੀ ਬੇਇੱਜ਼ਤੀ ਕਰੇਗਾ। ਨਾ ਹਉ ਕਰਤਾ ਨਾ ਮੈਂ ਕੀਆ, ਅੰਮ੍ਰਿਤ ਨਾਮ ਸਤਿਗੁਰ ਦੀਆ। ਹੇ ਪ੍ਰਭੂ, ਤੇਰੇ ਮਾਇਆ ਦੇ ਟਾਕਰੇ ਤੇ ਮੈਂ ਕੀ ਵਿਚਾਰਾਂ ਹਾਂ, ਕੀ ਵਿਚਾਰ ਕਰਾਂ? ਮਾਇਆ ਦੇ ਬੰਧਨ ਤੋਂ ਬਚਣ ਲਈ ਮੈਂ ਕੁਛ ਨਹੀਂ ਕਰ ਰਿਹਾ, ਮੈਨੂੰ ਤਾਂ ਸਤਿਗੁਰੂ ਨੇ ਮਿਹਰ ਕਰਕੇ ਨਾਮ ਬਖਸ਼ਿਆ, ਮੈਂ ਤਾਂ ਬਚਿਆ ਵਾਂ। ਜਿਸ ਤੂੰ ਦੇ ਤਿਸੈ ਕਿਆ ਚਾਰਾ, ਨਾਨਕ ਸ਼ਰਨ ਤੁਮਾਰੀ ਜੀਉ। ਜਿਸ ਨੂੰ ਤੂੰ ਗੁਰੂ ਰਾਹੀਂ ਨਾਮ ਅੰਮ੍ਰਿਤ ਦਿੰਦਾ ਬਖਸ਼ਣਾ, ਉਸ ਨੂੰ ਫਿਰ ਕੋਈ ਹੋਰ ਤਦਬੀਰ ਕਰਨ ਦੀ ਲੋੜ ਨਹੀਂ ਰਹਿ ਜਾਂਦੀ। ਮਾਰੂ ਮਹਿਲਾ ਤੀਜਾ ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਜਾਂ ਬੈਸਾਲੈ ਤਾਂ ਬੈਸਾਂ ਸੁਆਮੀ, ਜਾ ਭੇਜੈ ਤਾਹ ਜਾਵਾਂ। ਸਭ ਨਗਰੀ ਮੈਂ ਏਕੋ ਰਾਜਾ, ਸਭੇ ਪਵਿੱਤ ਹੈ ਥਾਵਾਂ। ਹੇ ਪ੍ਰਭੂ, ਜਦੋਂ ਮੈਂ ਆਤਮਿਕ ਡੋਲਤਾ ਚ ਲੀਨ ਰਹਾਂਗਾ ਤਾਂ ਜਿੱਥੇ ਤੂੰ ਮੈਨੂੰ ਬਿਠਾਏਂਗਾ ਮੈਂ ਉੱਥੇ ਬੈਠਾ ਰਹਾਂਗਾ, ਜਿੱਥੇ ਭੇਜੇਂਗਾ ਉੱਥੇ ਮੈਂ ਜਾਵਾਂਗਾ। ਹੇ ਸੁਆਮੀ, ਸਾਰੀ ਸ੍ਰਿਸ਼ਟੀ ਵਿੱਚ ਮੈਨੂੰ ਇੱਕ ਤੂੰ ਹੀ ਪਾਤਸ਼ਾਹ ਦਿਸਣਾ ਹੈ। ਬਾਬਾ ਦੇ ਵਸਾ ਸਚ ਗਾਵਾਂ, ਜਾਤੇ ਸਹਿਜੇ ਸਹਿ ਸਮਾਵਾਂ। ਰਹਾਉ। ਹੇ ਪ੍ਰਭੂ, ਤੂੰ ਮੈਨੂੰ ਦਾਨ ਦੇ ਕਿ ਮੈਂ ਤੇਰੀ ਸਾਧ ਸੰਗਤ ਚ ਟਿਕਿਆ ਰਹਾਂ, ਜਿਸ ਦੀ ਬਰਕਤ ਨਾਲ ਮੈਂ ਸਦਾ ਆਤਮਿਕ ਡੋਲਤਾ ਚ ਲੀਨ ਰਹਾਉ। ਬੁਰਾ ਭਲਾ ਕਿਛ ਆਪਸ ਤੇ ਜਾਣਿਆ, ਏਈ ਸਗਲ ਵਿਕਾਰਾ। ਏ ਫਰਮਾਇਆ ਖਸਮ ਕਾ ਹੋਆ, ਵਰਤੈ ਏ ਸੰਸਾਰਾ। ਹਉਮੈ ਦੇ ਕਾਰ ਮਨੁੱਖ ਕਿਸੇ ਨੂੰ ਭੈੜਾ ਕਿਸੇ ਨੂੰ ਚੰਗਾ ਸਮਝਦਾ, ਇਹ ਹਉਮੈ ਦੇ ਸਾਰੇ ਵਿਕਾਰਾਂ ਦਾ ਮੂਲ ਬਣਦੀ ਏ ਤੇ ਸਾਧ ਸੰਗਤ ਦੀ ਬਰਕਤ ਨਾਲ ਆਤਮਿਕ ਡੋਲਤਾ 'ਚ ਰਹਿਣ ਵਾਲੇ ਨੂੰ ਦਿਸਦਾ ਕਿ ਖਸਮ ਪ੍ਰਭੂ ਦਾ ਹੁਕਮ ਹੀ ਹਰ ਪਾਸੇ ਚੱਲਦਾ। ਇੰਦਰੀ ਤਾਤ ਸਬਲ ਕਹੀਅਤ ਹੈ, ਇੰਦਰੀ ਕਿਸ ਤੇ ਹੋਈ। ਆਪੇ ਖੇਲ ਕਰੈ ਸਭ ਕਰਤਾ, ਐਸਾ ਬੂਝੈ ਕੋਈ। ਸਾਰੀ ਸ੍ਰਿਸ਼ਟੀ ਵਿੱਚ ਇਹ ਗੱਲ ਆਖੀ ਜਾ ਰਹੀ ਹੈ ਕਿ ਇੰਦਰੀਆਂ ਦੀ ਦੌੜ ਭੱਜ ਬੜੀ ਬਲ ਵਾਲੀ ਹੈ। ਸੰਗਤ ਦੀ ਬਰਕਤ ਨਾਲ ਸਹਿਜ ਵਿੱਚ ਟਿਕਿਆ ਹੋਇਆ ਕੋਈ ਵਿਰਲਾ ਮਨੁੱਖ ਇਉਂ ਸਮਝਦਾ ਹੈ ਕਿ ਸਾਰੇ ਕੌਤਕ ਕਰਤਾਰ ਹੀ ਕਰ ਰਿਹਾ। ਗੁਰ ਪ੍ਰਸਾਦੀ ਏਕ ਲਿਵ ਲਾਗੀ, ਦੁਬਿਧਾ ਤਦੇ ਬਿਨਾਸੀ। ਜੋ ਤਿਸ ਪਾਣਾ ਸੋ ਸਤ ਕਰ ਮਾਨਿਆ, ਕਾਟੀ ਜਮ ਕੀ ਫਾਸੀ। ਸੰਗਤ 'ਚ ਰਹਿ ਕੇ ਤੇ ਗੁਰੂ ਦੀ ਕਿਰਪਾ ਨਾਲ ਇੱਕ ਪਰਮਾਤਮਾ ਦਾ ਪਿਆਰ ਹਿਰਦੇ ਵਿੱਚ ਬਣ ਜਾਂਦਾ, ਦੁਬਿਧਾ ਮੁੱਕ ਜਾਂਦੀ ਏ। ਫਿਰ ਜੋ ਕੁਛ ਪਰਮਾਤਮਾ ਨੂੰ ਚੰਗਾ ਲੱਗਦਾ ਮਨੁੱਖ ਉਸ ਨੂੰ ਠੀਕ ਮੰਨਦਾ।
ਭਣਤ ਨਾਨਕ ਲੇਖਾ ਮੰਗੈ ਕਵਨਾ, ਜਾਂ ਚੂਕੈ ਮਨ ਅਭਿਮਾਨਾ। ਤਾਸ ਤਾਸ ਧਰਮ ਰਾਇ ਜਪਤ ਹੈ ਪਏ ਸੱਚੇ ਕੀ ਸ਼ਰਨਾ। ਤੇ ਨਾਨਕ ਆਖਦਾ ਤੇ ਸਾਧ ਸੰਗਤ ਦੀ ਬਰਕਤ ਨਾਲ ਮਨੁੱਖ ਦੇ ਮਨ ਚ ਹੰਕਾਰ ਮੁੱਕ ਜਾਂਦਾ ਹੈ। ਫਿਰ ਸੰਗਤ ਵਿੱਚ ਰਹਿਣ ਵਾਲੇ ਬੰਦੇ ਉਹ ਸਦਾ ਥਿਰ ਪ੍ਰਭੂ ਦੀ ਸ਼ਰਨ ਪਏ ਰਹਿੰਦੇ ਨੇ, ਜਿਸ ਦੀ ਹਜ਼ੂਰੀ ਵਿੱਚ ਧਰਮਰਾਜ ਆਖਦਾ ਰਹਿੰਦਾ ਕਿ ਮੈਂ ਤੇਰੀ ਸ਼ਰਨ ਆਇਆ ਹਾਂ। ਮਾਰੂ ਮਹਿਲਾ ਤੀਜਾ। ਆਵਣ ਜਾਣਾ ਨਾ ਥੀਐ ਨਿਜ ਘਰ ਵਾਸਾ ਹੋਏ। ਸੱਚ ਖਜ਼ਾਨਾ ਬਖਸ਼ਿਆ ਆਪੇ ਜਾਣੈ ਸੋਏ। ਸਿਮਰਨ ਦਾ ਸਦਕਾ ਜਨਮ ਮਰਨ ਦਾ ਗੇੜ ਨਹੀਂ ਰਹਿੰਦਾ, ਆਪਣੇ ਅਸਲ ਘਰ 'ਚ ਸੁਰਤ ਟਿਕੀ ਰਹਿੰਦੀ ਹੈ। ਸਦਾ ਥਿਰ ਪ੍ਰਭੂ ਦਾ ਨਾਮ ਖਜ਼ਾਨਾ ਉਸਨੇ ਆਪ ਹੀ ਬਖਸ਼ਿਆ ਮਨੁੱਖ ਨੂੰ। ਏ ਮਨ ਹਰ ਜੀਉ ਚੇਤ ਤੂੰ ਮਨੋ ਤਜ ਵਿਕਾਰ, ਗੁਰ ਕੈ ਸ਼ਬਦ ਧਿਆਏ ਤੂੰ ਤਾਂ ਸੱਚ ਲਗੀ ਪਿਆਰ। ਰਹਾਉ। ਹੇ ਮਨ, ਪਰਮਾਤਮਾ ਨੂੰ ਯਾਦ ਕਰਦਾ ਰਹਿ, ਤੂੰ ਆਪਣੇ ਮਨ 'ਚ ਵਿਚਾਰ ਛੱਡ ਦੇ, ਗੁਰੂ ਸ਼ਬਦ ਜੁੜ ਕੇ ਪ੍ਰਭੂ ਦਾ ਸਿਮਰਨ ਕਰਿਆ ਕਰ। ਰਹਾਉ। ਐਥੇ ਨਾਵ ਭੁੱਲਿਆ ਫਿਰ ਹੱਥ ਕਿਥਾਉ ਨਾ ਪਾਏ, ਜੋਨੀ ਸਭ ਪੁਆਈਆਂ ਬਿਸ਼ਟਾ ਮਾਹਿ ਸਮਾਏ। ਇਸ ਜਨਮ ਵਿੱਚ ਪ੍ਰਭੂ ਦੇ ਨਾਮ ਤੋਂ ਖੁੰਝੇ ਰਿਆਂ, ਮੁੜ ਕਿਤੇ ਉਹਨਾਂ ਦਾ ਹੱਥ ਨਹੀਂ ਪੈਂਦਾ। ਨਾਮ ਤੋਂ ਖੁੰਝਿਆ ਬੰਦਾ ਸਾਰੀਆਂ ਹੀ ਜੂਨਾਂ ਵਿੱਚ ਪਿਆ ਪਿਆ ਰਹਿੰਦਾ। ਵਡਭਾਗੀ ਗੁਰ ਪਾਇਆ ਪੂਰਬ ਲਿਖਿਆ ਮਾਇ, ਅਨਦਿਨ ਸੱਚੀ ਭਗਤ ਕਰ ਸੱਚਾ ਲਏ ਸਮਾ ਮਿਲਾਏ। ਹੇ ਮਾਂ, ਜਿਸ ਮਨੁੱਖ ਦੇ ਮੱਥੇ ਉੱਤੋਂ ਧੁਰੋਂ ਲੇਖ ਲਿਖਿਆ ਹੁੰਦਾ ਹੈ, ਉਸ ਨੂੰ ਵੱਡੇ ਭਾਗਾਂ ਨਾਲ ਗੁਰੂ ਮਿਲਦਾ। ਹਰ ਵੇਲੇ ਸਦਾ ਥਿਰ ਪ੍ਰਭੂ ਦੀ ਭਗਤੀ ਕਰਨ ਦੇ ਕਾਰਨ ਉਹ ਪ੍ਰਭੂ ਨੂੰ ਆਪਣੇ ਮਨ ਵਿੱਚ ਵਸਾਈ ਰੱਖਦਾ। ਆਪੇ ਸ੍ਰਿਸ਼ਟ ਸਭ ਸਾਜੀਅਨ ਆਪੇ ਨਦਰ ਕਰੇ, ਨਾਨਕ ਨਾਮ ਵਡਿਆਈਆਂ ਜੈ ਪਾਵੈ ਤੈ ਦੇ। ਹੇ ਨਾਨਕ, ਪਰਮਾਤਮਾ ਨੇ ਆਪ ਹੀ ਸ੍ਰਿਸ਼ਟੀ ਪੈਦਾ ਕੀਤੀ ਹੈ, ਉਹ ਆਪ ਹੀ ਇਸ ਉੱਤੇ ਮਿਹਰ ਦੀ ਨਿਗਾਹ ਕਰਦਾ। ਜਿਹੜਾ ਜੀਵ ਉਸ ਨੂੰ ਚੰਗਾ ਲੱਗਦਾ, ਉਸ ਨੂੰ ਆਪਣੇ ਨਾਮ 'ਚ ਜੋੜ ਕੇ ਵਡਿਆਈ ਬਖਸ਼ਦਾ ਹੈ। ਮਾਰੂ ਮਹਿਲਾ ਤੀਜਾ। ਪਿਛਲੇ ਗੁਨਾਹ ਬਖਸ਼ਾਏ ਜੀਉ ਅਬ ਤੂੰ ਮਾਰਗ ਪਾਏ, ਹਰ ਕੀ ਚਰਨੀ ਲਾਗ ਰਹਾ ਵਿੱਚੋਂ ਆਪ ਗਵਾਏ। ਹੇ ਪ੍ਰਭੂ ਜੀ, ਮੇਰੇ ਪਿਛਲੇ ਗੁਨਾਹ ਬਖਸ਼, ਮੈਨੂੰ ਸਹੀ ਰਸਤੇ ਤੇ ਤੋਰ, ਆਪਣੇ ਅੰਦਰੋਂ ਆਪਾ ਪਾ ਦੂਰ ਕਰਕੇ ਮੈਂ ਤੇਰੇ ਚਰਨਾਂ 'ਚ ਟਿਕਿਆ ਰਹਾਂ। ਮੇਰੇ ਮਨ ਗੁਰਮੁਖ ਨਾਮ ਹਰ ਧਿਆਏ, ਸਦਾ ਹਰ ਚਰਨੀ ਲਾਗ ਰਹਾ, ਇਕ ਮਨ ਏਕੈ ਭਾਇ। ਰਹਾਉ। ਹੇ ਮੇਰੇ ਮਨ, ਗੁਰੂ ਦੀ ਸ਼ਰਨ ਪੈ ਕੇ ਹਰੀ ਨਾਮ ਸਿਮਰਿਆ ਕਰ। ਹੇ ਹਰੀ, ਇਕਾਗਰ ਚਿੱਤ ਹੋ ਕੇ ਤੇਰੇ ਪਿਆਰ ਵਿੱਚ ਟਿਕ ਕੇ ਤੇਰੇ ਚਰਨਾਂ ਜੁੜਿਆ ਰਹਿ, ਮੇਰੀ ਬੇਨਤੀ ਹੈ। ਰਹਾਉ।
ਨਾ ਮੈਂ ਜਾਤ ਨਾ ਪਤ ਹੈ, ਨਾ ਮੈਂ ਥਿਰ ਨਾ ਥਾਉ। ਸ਼ਬਦ ਭੇਦ ਭਰਮ ਕਟਿਆ, ਗੁਰ ਨਾਮ ਦੀਆ ਸਮਝਾਏ। ਨਾ ਕੋਈ ਮੇਰੀ ਉੱਚੀ ਜਾਤ ਹੈ, ਨਾ ਕੋਈ ਕੁੱਲ ਹੈ, ਕੋਈ ਭੋਏ ਬਾਲਕੀ ਵੀ ਨਹੀਂ। ਮੈਨੂੰ ਨਿਮਾਣੇ ਨੂੰ ਗੁਰੂ ਨੇ ਆਪਣੇ ਸ਼ਬਦ ਨਾਲ ਵਿੰਨ੍ਹ ਕੇ ਮੇਰੀ ਭਟਕਣਾ ਕੱਟ ਦਿੱਤੀ ਹੈ। ਏ ਮਨ ਲਾਲਚ ਕਰਦਾ ਫਿਰੈ, ਲਾਲਚ ਲਾਗਾ ਜਾਏ। ਧੰਦੈ ਕੂੜ ਵਿਆਪਿਆ, ਜਮਪੁਰ ਚੋਟਾਂ ਖਾਏ। ਹਰਨਾਮ ਤੋਂ ਖੁੰਝਿਆ ਹੋਇਆ ਮਨ ਅਨੇਕਾਂ ਲਾਲਚ ਕਰਦਾ ਫਿਰਦਾ, ਕੂੜੇ ਧੰਦੇ 'ਚ ਫਸਿਆ ਹੋਇਆ ਆਤਮਿਕ ਮੌਤ 'ਚ ਪੈ ਕੇ ਸੱਟਾਂ ਖਾਂਦਾ। ਨਾਨਕ ਸਭ ਕਿਛ ਆਪੇ ਆਪ ਹੈ, ਦੂਜਾ ਨਾਹੀ ਕੋਇ। ਭਗਤ ਖਜ਼ਾਨਾ ਬਖਸ਼ਿਓਨ, ਗੁਰਮੁਖਾਂ ਸੁਖ ਹੋਏ। ਹੇ ਨਾਨਕ, ਜੀਆਂ ਦੇ ਕੀ ਵਸ, ਜੋ ਕੋ ਸਾਰਾ ਸੰਸਾਰ ਦਿਸ ਰਿਹਾ ਇਹ ਪਰਮਾਤਮਾ ਆਪ ਹੀ ਹੈ। ਤੇ ਗੁਰੂ ਦੇ ਸਨਮੁਖ ਰਹਿਣ ਵਾਲਿਆਂ ਨੂੰ ਆਪਣੀ ਭਗਤੀ ਦਾ ਖਜ਼ਾਨਾ ਉਸਨੇ ਆਪ ਬਖਸ਼ਿਆ ਹੈ। ਮਾਰੂ ਮਹਿਲਾ ਤੀਜਾ। ਸੱਚ ਰਤੇ ਸੇ ਢੋ ਲਹੋ, ਸੇ ਵਿਰਲੇ ਸੰਸਾਰ। ਤਿਨ ਮਿਲਿਆ ਮੁਖ ਉਜਲਾ, ਜਪ ਨਾਮ ਮੁਰਾਰ। ਜਿਹੜੇ ਮਨੁੱਖ ਪਰਮਾਤਮਾ ਦੇ ਨਾਮ ਚ ਰੰਗੇ ਰਹਿੰਦੇ ਨੇ, ਉਹਨਾਂ ਦੀ ਭਾਲ ਕਰ। ਉਹ ਇਹੋ ਜਿਹੇ ਜਗਤ 'ਚ ਵਿਰਲੇ ਹੀ ਨੇ, ਉਹਨਾਂ ਨੂੰ ਮਿਲਿਆ ਨਾਮ ਜਪ ਕੇ ਸੁਰਖਰੂ ਹੋਈਦਾ। ਬਾਬਾ ਸਾਚਾ ਸਾਹਿਬ ਹਿਰਦੈ ਸੰਭਾਲ, ਸਤਿਗੁਰ ਆਪਣਾ ਪੁੱਛ ਦੇਖ ਲੇਹ ਵਖਰ ਭਾਲ ਰਹਾਉ। ਹੇ ਭਾਈ, ਸਦਾ ਕਾਇਮ ਰਹਿਣ ਵਾਲੇ ਪਰਮਾਤਮਾ ਨੂੰ ਹਿਰਦੇ 'ਚ ਯਾਦ ਕਰਿਆ ਕਰ। ਇਹੀ ਜੀਵਨ ਦਾ ਅਸਲ ਮਨੋਰਥ ਹੈ। ਬੇਸ਼ੱਕ ਆਪਣੇ ਗੁਰੂ ਨੂੰ ਪੁੱਛ ਕੇ ਵੇਖ ਲਓ। ਰਹਾਉ। ਏਕਾ ਏਕ ਸੱਚਾ ਸਭ ਸੇਵੰਦੀ, ਧੁਰ ਭਾਗ ਮਿਲਾਵਾ ਹੋਏ। ਗੁਰਮੁਖ ਵੇਲੇ ਮਿਲੇ ਸੇ ਨਾ ਵਿਛੜੈ, ਪਾਵੈ ਸੱਚ ਸੋਏ। ਸਿਰਫ ਇੱਕ ਪਰਮਾਤਮਾ ਹੀ ਭਾਈ ਸਦਾ ਕਾਇਮ ਰਹਿਣ ਵਾਲਾ। ਸਾਰੀ ਲੁਕਾਈ ਉਸ ਦੀ ਸੇਵਾ ਭਗਤੀ ਕਰਦੀ ਹੈ। ਜਿਹੜੇ ਮਨੁੱਖ ਗੁਰੂ ਦੀ ਚਰਨ ਪੈ ਕੇ ਉਹਦੇ ਚਰਨਾਂ 'ਚ ਮਿਲੇ ਨੇ, ਉਹ ਫਿਰ ਮੁੜ ਕੇ ਨਹੀਂ ਵਿਛੜਦੇ। ਇੱਕ ਭਗਤੀ ਸਾਰ ਨਾ ਜਾਣਨੀ, ਮਨਮੁਖ ਭਰਮ ਭੁਲਾਏ। ਉਹਨਾਂ ਵਿੱਚ ਆਪ ਵਰਤਦਾ, ਕਰਨਾ ਕਿਛੂ ਨਾ ਜਾਏ। ਕਈ ਬੰਦੇ ਐਸੇ ਨੇ ਜੋ ਆਪਣੇ ਮਨ ਪਿੱਛੇ ਤੁਰਦੇ ਨੇ, ਮਾਇਆ ਦੀ ਭਟਕਣਾ ਦੇ ਕਾਰਨ ਕੁਰਾਹੇ ਪਏ ਰਹਿੰਦੇ ਨੇ। ਹੇ ਭਾਈ, ਉਹਨਾਂ ਮਨਮੁਖਾਂ ਦੇ ਅੰਦਰ ਵੀ ਪਰਮਾਤਮਾ ਆਪ ਹੀ ਵਸਦਾ, ਕੁਰਾਹੇ ਪਾਉਣ ਵਾਲਾ ਵੀ ਉਹ ਆਪ ਹੈ। ਜਿਸ ਨਾਲ ਜੋਰ ਨਾ ਚੱਲਈ, ਖਲੇ ਖਲੇ ਕੀਚੈ ਅਰਦਾਸ। ਨਾਨਕ ਗੁਰਮੁਖ ਨਾਮ ਮਨ ਵਸੈ, ਤਾਂ ਸੁਣ ਕਰੇ ਸ਼ਾਬਾਸ਼। ਫਿਰ ਉਹਨਾਂ ਮਨੁੱਖਾਂ ਵਾਸਤੇ ਕੀ ਕੀਤਾ ਜਾਏ? ਇਹੀ ਕਿ ਇਸ ਪਰਮਾਤਮਾ ਦੇ ਅੱਗੇ ਜੀਵ ਦੀ ਪੇਸ਼ ਨਹੀਂ ਜਾ ਸਕਦੀ, ਉਸ ਤੇ ਡਰ ਅਦਬ ਨਾਲ ਅਰਦਾਸ ਕਰਦੇ ਰਹਿਣਾ ਚਾਹੀਦਾ ਅੱਗੇ। ਹੇ ਨਾਨਕ, ਜਦੋਂ ਗੁਰੂ ਦੇ ਰਾਹੀਂ ਪਰਮਾਤਮਾ ਦਾ ਨਾਮ ਮਨ ਵਿੱਚ ਵਸਦਾ ਤੇ ਉਹ ਪ੍ਰਭੂ ਅਰਜ਼ੋਈ ਸੁਣ ਕੇ ਫਿਰ ਆਦਰ ਬਖਸ਼ਦਾ। ਮਾਰੂ ਮਹਿਲਾ ਤੀਜਾ। ਮਾਰੂ ਤੇ ਸ਼ੀਤਲ ਕਰੇ ਮਨੁ ਕੰਚਨ ਹੋਏ, ਸੋ ਸਾਚਾ ਸਾਲਾਹੀਐ ਤਿਸ ਜੇਵਡ ਅਵਰ ਨ ਕੋਇ। ਹੇ ਮਨ, ਪਰਮਾਤਮਾ ਦਾ ਸਿਮਰਨ ਤਪਦੇ ਰੇਤ ਥੱਲੇ ਵਰਗੇ ਸੜਦੇ ਦਿਲ ਨੂੰ ਸ਼ਾਂਤ ਕਰ ਦਿੰਦਾ। ਮਨ ਨੂੰ ਸਦਾ ਤੇਰ ਪ੍ਰਭੂ ਦੀ ਸਿਫਤੋ ਸਲਾਹ ਕਰਨੀ ਚਾਹੀਦੀ, ਉਸ ਦੇ ਬਰਾਬਰ ਕੋਈ ਨਹੀਂ। ਮੇਰੇ ਮਨ ਅਨਦਿਨ ਧਿਆਏ ਹਰਿ ਨਾਉ, ਸਤਿਗੁਰ ਕੈ ਬਚਨ ਅਰਾਧ ਤੂੰ ਅਨਦਿਨ ਗੁਣ ਗਾਉ ਰਹਾਉ। ਹੇ ਮੇਰੇ ਮਨ, ਹਰ ਵੇਲੇ ਪ੍ਰਭੂ ਦਾ ਧਿਆਨ ਧਰਿਆ ਕਰ, ਗੁਰੂ ਦੇ ਬਚਨ ਤੇ ਤੁਰ ਕੇ ਪ੍ਰਭੂ ਦਾ ਆਰਾਧਨ ਕਰ ਰਹਾਉ। ਗੁਰਮੁਖ ਏਕੋ ਜਾਣੀਐ ਜਾਂ ਸਤਿਗੁਰ ਦੇ ਬੁਝਾਏ, ਸੋ ਸਤਿਗੁਰ ਸਾਲਾਹੀਐ ਜਿਦੂ ਇਹ ਸੋਝੀ ਪਾਏ। ਹੇ ਮਨ, ਜਦੋਂ ਗੁਰੂ ਆਤਮਿਕ ਜੀਵਨ ਦੀ ਸੂਝ ਬਖਸ਼ਦਾ, ਫਿਰ ਗੁਰੂ ਦੇ ਰਾਹੀਂ ਇੱਕ ਪਰਮਾਤਮਾ ਨਾਲ ਡੂੰਘੀ ਸਾਂਝ ਬਣ ਜਾਂਦੀ। ਹੇ ਮਨ, ਜਿਸ ਗੁਰੂ ਪਾਸੋਂ ਸਮਝ ਪ੍ਰਾਪਤ ਹੁੰਦੀ, ਉਸ ਗੁਰੂ ਦੀ ਸਦਾ ਵਡਿਆਈ ਕਰਨੀ ਚਾਹੀਦੀ। ਸਤਿਗੁਰ ਛੋੜ ਦੂਜੈ ਲੱਗੇ ਕਿਆ ਕਰਨ ਅੱਗੇ ਜਾਏ, ਜਮਪੁਰ ਬੱਧੇ ਮਾਰੀਐ ਬਹੁਤੀ ਮਿਲੈ ਸਜਾਏ। ਹੇ ਮਨ, ਜਿਹੜੇ ਬੰਦੇ ਗੁਰੂ ਨੂੰ ਛੱਡ ਕੇ ਮਾਇਆ ਦੇ ਮੋਹ ਵਿੱਚ ਲੱਗੇ ਰਹਿੰਦੇ ਨੇ, ਉਹ ਪਰਲੋਕ ਵਿੱਚ ਜਾ ਕੇ ਕੀ ਕਰਨਗੇ? ਅਜਿਹੇ ਬੰਦੇ ਜਮਰਾਜ ਦੀ ਕਚਹਿਰੀ 'ਚ ਬੱਝੇ ਮਾਰੇ ਦੇ ਨੇ। ਮੇਰਾ ਪ੍ਰਭ ਬੇਪਰਵਾਹ ਹੈ, ਨਾ ਤਿਸ ਤਿਲ ਨਾ ਤਮਾਏ, ਨਾਨਕ ਤਿਸ ਸ਼ਰਨਾਗਤੀ ਭਜ ਭਉ ਆਪੇ ਬਖਸ਼ ਮਿਲਾਏ। ਹੇ ਨਾਨਕ, ਪਰਮਾਤਮਾ ਨੂੰ ਕਿਸੇ ਦੀ ਮੁਥਾਜੀ ਨਹੀਂ, ਪਰਮਾਤਮਾ ਰੱਤੀ ਜਿੰਨਾ ਲਾਲਚ ਨਹੀਂ। ਉਸ ਪਰਮਾਤਮਾ ਦੀ ਸ਼ਰਨ ਛੇਤੀ ਜਾ ਪਓ, ਸ਼ਰਨ ਪਏ ਨੂੰ ਆਪ ਹੀ ਮਿਹਰ ਕਰਕੇ ਆਪਣੇ ਚਰਨਾਂ 'ਚ ਜੋੜਦਾ। ਮਾਰੂ ਮਹਿਲਾ ਚੌਥਾ ਘਰ ਦੂਜਾ। Ek Onkar ਸਤਿਗੁਰ ਪ੍ਰਸਾਦ। ਜਪਿਓ ਨਾਮ ਸੁਖ ਜਨਕ ਗੁਰ ਬਚਨੀ ਹਰ ਹਰ ਸ਼ਰਨ ਪਰੇ। ਦਾਲਦ ਪੰਜ ਸੁਧਾਮੇ ਮਿਲਿਓ ਭਗਤੀ ਭਾਏ ਤਰੇ। ਹੇ ਮਨ, ਰਾਜਾ ਜਨਕ ਨੇ, ਸੁਖਦੇਵ ਰਿਸ਼ੀ ਨੇ ਗੁਰੂ ਦੇ ਬਚਨਾਂ ਦੇ ਰਾਹੀਂ ਪਰਮਾਤਮਾ ਦਾ ਨਾਮ ਜਪਿਆ। ਸੁਦਾਮਾ ਭਗਤੀ ਦੀ ਗਰੀਬੀ ਦੂਰ ਕਰਕੇ ਪ੍ਰਭੂ ਸੁਦਾਮੇ ਨੂੰ ਆਪ ਮਿਲਿਆ। ਭਗਤ ਵਛਲ ਹਰ ਨਾਮ ਕਿਰਤਾਰਥ ਗੁਰਮੁਖ ਕਿਰਪਾ ਕਰੇ। ਪਰਮਾਤਮਾ ਭਗਤੀ ਨਾਲ ਪਿਆਰ ਕਰਨ ਵਾਲਾ, ਪਰਮਾਤਮਾ ਦਾ ਨਾਮ ਮਨੁੱਖ ਦੇ ਜੀਵਨ ਨੂੰ ਕਾਮਯਾਬ ਬਣਾਉਂਦਾ।
ਮੇਰੇ ਮਨ ਨਾਮ ਜਪਤ ਉਧਰੇ। ਧਰੂ ਪ੍ਰਹਲਾਦ ਬਿਦਰ ਦਾਸੀ ਸੁਤ ਗੁਰਮੁਖ ਨਾਮ ਤਰੇ। ਰਹਾਉ। ਹੇ ਮਨ, ਪਰਮਾਤਮਾ ਦਾ ਨਾਮ ਜਪਦਿਆਂ ਪ੍ਰਾਣੀ ਤਰ ਜਾਂਦੇ ਨੇ। ਧਰੂ ਭਗਤ, ਪ੍ਰਹਲਾਦ ਭਗਤ, ਦਾਸੀ ਦਾ ਪੁੱਤਰ ਬਿਦਰ, ਇਹ ਸਾਰੇ ਗੁਰੂ ਦੀ ਸ਼ਰਨ ਪੈ ਕੇ ਚਰਨਾਂ ਜੁੜ ਕੇ ਤਰ ਗਏ ਨੇ। ਰਹਾਉ। ਕਲਯੁਗ ਨਾਮ ਪ੍ਰਧਾਨ ਪਦਾਰਥ ਭਗਤ ਜਨਾ ਉਧਰੇ। ਨਾਮਾ ਜੈਦੇਵ ਕਬੀਰ ਤ੍ਰਿਲੋਚਨ ਸਭ ਦੋਖ ਗਏ ਚਮਰੇ। ਹੇ ਮਨ, ਪਰਮਾਤਮਾ ਦਾ ਨਾਮ ਹੀ ਜਗਤ 'ਚ ਸਭ ਤੋਂ ਸ੍ਰੇਸ਼ਟ ਪਦਾਰਥ ਹੈ। ਕਈ ਜੀਵ ਤਰ ਗਏ ਜਪ ਕੇ, ਨਾਮਦੇਵ ਬਚ ਗਿਆ, ਜੈਦੇਵ ਬਚ ਗਿਆ, ਕਬੀਰ ਬਚ ਗਿਆ। ਗੁਰਮੁਖ ਨਾਮ ਲਗੇ ਸੇ ਉਧਰੇ, ਸਭ ਕਿਲਵਿਖ ਪਾਪ ਟਰੇ। ਹੇ ਮਨ, ਜਿਹੜੇ ਮਨੁੱਖ ਗੁਰੂ ਦੀ ਸ਼ਰਨ ਪੈਂਦੇ ਨੇ ਉਹ ਵਿਕਾਰਾਂ ਤੋਂ ਬਚ ਜਾਂਦੇ ਨੇ। ਜੋ ਜੋ ਨਾਮ ਜਪੈ ਅਪਰਾਧੀ, ਸਭ ਤਿਨ ਕੇ ਦੋਖ ਪਰਹਰੇ। ਬੇਸਵਾ ਰਵਤ ਅਜਾਮਲ ਉਧਰਿਓ, ਮੁਖ ਬੋਲੇ ਨਾਰਾਇਣ ਨਰ ਹਰੇ। ਹੇ ਮਨ, ਜਿਹੜਾ ਜਿਹੜਾ ਵਿਕਾਰੀ ਬੰਦਾ ਪਰਮਾਤਮਾ ਦਾ ਨਾਮ ਜਪਦਾ, ਪ੍ਰਭੂ ਉਹਨਾਂ ਦੇ ਵਿਕਾਰ ਦੂਰ ਕਰ ਦਿੰਦਾ। ਵੇਸਵਾ ਦਾ ਸੰਗ ਕਰਨ ਵਾਲਾ ਅਜਾਮਲ ਮੂੰਹ ਨਾਰਾਇਣ ਆਖ ਕੇ ਤਰ ਗਿਆ। ਨਾਮ ਜਪਤ ਉਗਰਸੈਨ ਗਤ ਪਾਈ, ਤੋੜ ਬੰਧਨ ਮੁਕਤ ਕਰੇ। ਸਤਿਗੁਰੂ ਕਹਿਣ ਲੱਗੇ, ਪਰਮਾਤਮਾ ਦਾ ਨਾਮ ਜਪਦਿਆਂ ਉਗਰਸੈਨ ਨੇ ਵੀ ਉੱਚੀ ਅਵਸਥਾ ਹਾਸਲ ਕਰ ਲਈ। ਜਨ ਕੋ ਆਪ ਅਨੁਗ੍ਰਹ ਕੀਆ, ਹਰ ਅੰਗੀਕਾਰ ਕਰੇ। ਸੇਵਕ ਪੈਜ ਰਖੈ ਮੇਰਾ ਗੋਬਿੰਦ, ਸ਼ਰਨ ਪਰੇ ਉਧਰੇ। ਹੇ ਮਨ, ਪਰਮਾਤਮਾ ਆਪਣੇ ਭਗਤਾਂ ਦੀ ਆਪ ਪੈਜ ਕਰਦਾ, ਆਪ ਰੱਖਿਆ ਕਰਦਾ। ਸੇਵਕ ਪੈਜ ਰਖੈ ਮੇਰਾ ਗੋਬਿੰਦ, ਸ਼ਰਨ ਪਰੇ ਉਧਰੇ। ਜਨ ਨਾਨਕ ਹਰ ਕਿਰਪਾ ਧਾਰੀ, ਉਰ ਧਾਰਿਓ ਨਾਮ ਹਰੇ। ਪਰਮਾਤਮਾ ਆਪਣੇ ਸੇਵਕ ਦੀ ਲਾਜ ਰੱਖਦਾ, ਜਿਹੜਾ ਉਸਦੀ ਸ਼ਰਨ ਪੈਂਦਾ ਉਹ ਤਰ ਜਾਂਦਾ। ਇਸ ਲਈ ਹੇ ਦਾਸ ਨਾਨਕ, ਜਿਸ ਮਨੁੱਖ ਉੱਤੇ ਪ੍ਰਭੂ ਨੇ ਮਿਹਰ ਦੀ ਨਿਗਾਹ ਕੀਤੀ ਹੈ, ਉਸ ਨੇ ਉਸ ਦਾ ਨਾਮ ਆਪਣੇ ਹਿਰਦੇ 'ਚ ਵਸਾ ਲਿਆ। ਮਾਰੂ ਮਹਿਲਾ ਚੌਥਾ। ਸਿੱਧ ਸਮਾਧ ਜਪਿਓ ਲਿਵ ਲਾਈ, ਸਾਧਕ ਮੁਨ ਜਪਿਆ। ਜਤੀ ਸਤੀ ਸੰਤੋਖੀ ਧਿਆਇਆ, ਮੁਖ ਇੰਦਰਾਦਿਕ ਰਵਿਆ। ਹੇ ਮਨ, ਸਿੱਧ ਸਮਾਧੀ ਲਾ ਕੇ ਸੁਰਤ ਜੋੜ ਕੇ ਜਪਦੇ ਰਹੇ, ਸਾਧਕ ਮੁਨੀ ਜਪਦੇ ਰਹੇ। ਜਤੀਆਂ ਨੇ ਪ੍ਰਭੂ ਦਾ ਧਿਆਨ ਧਰਿਆ, ਸਤੀਆਂ ਨੇ ਸੰਤੋਖੀਆਂ ਨੇ ਧਿਆਨ ਧਰਿਆ, ਸਭ ਨਾਮ ਜਪ ਕੇ ਤਰ ਗਏ। ਸ਼ਰਨ ਪਰੇ ਜਪਿਓ ਤੇ ਭਾਏ, ਗੁਰਮੁਖ ਪਾਰ ਪਿਆ। ਹੇ ਮਨ, ਜਿਹੜੇ ਗੁਰੂ ਦੀ ਸ਼ਰਨ ਪੈ ਕੇ ਜਪਦੇ ਨੇ ਉਹ ਨਾਮ ਜਪ ਕੇ ਤਰ ਜਾਂਦੇ ਨੇ।
ਮੇਰੇ ਮਨ ਨਾਮ ਜਪਤ ਤਰਿਆ। ਧੰਨਾ ਜੱਟ ਬਾਲਮੀਕ ਬਟਵਾਰਾ, ਗੁਰਮੁਖ ਪਾਰ ਪਿਆ ਰਹਾਉ। ਹੇ ਮਨ, ਪਰਮਾਤਮਾ ਦਾ ਨਾਮ ਜਪਦਿਆਂ ਅਨੇਕਾਂ ਪ੍ਰਾਣੀ ਤਰ ਗਏ। ਧੰਨਾ ਜੱਟ ਤਰ ਗਿਆ, ਬਾਲਮੀਕ ਡਾਕੂ ਤਰ ਗਿਆ। ਰਹਾਉ। ਸੁਰ ਨਰ ਗਣ ਗੰਧਰਬੇ ਜਪਿਓ, ਰਿਖ ਬਪੁਰੈ ਹਰ ਗਾਇਆ। ਸ਼ੰਕਰ ਬ੍ਰਹਮੈ ਦੇਵੀ ਜਪਿਓ, ਮੁਖ ਹਰ ਹਰ ਨਾਮ ਜਪਿਆ। ਹੇ ਮਨ, ਦੇਵਤਿਆਂ ਨੇ, ਮਨੁੱਖਾਂ ਨੇ, ਸ਼ਿਵ ਦੇ ਉਪਾਸ਼ਕ ਗਣਾਂ ਨੇ, ਦੇਵਤਿਆਂ ਰਾਗੀਆਂ ਨਾਮ ਜਪਿਓ, ਸਾਰੇ ਤਰ ਗਏ। ਸ਼ਿਵ ਨੇ, ਬ੍ਰਹਮਾ ਨੇ, ਦੇਵਤਿਆਂ ਨੇ ਮੂੰਹ ਨਾਮ ਜਪ ਕੇ ਤਰ ਗਏ। ਹਰ ਹਰ ਨਾਮ ਜਿਨਾ ਮਨ ਪੀਨਾ, ਤੇ ਗੁਰਮੁਖ ਪਾਰ ਪਿਆ। ਹੇ ਮਨ, ਗੁਰੂ ਦੀ ਸ਼ਰਨ ਪੈ ਕੇ ਜਿਨ੍ਹਾਂ ਦਾ ਮਨ ਪਰਮਾਤਮਾ ਦੇ ਨਾਮ ਰਸ ਭਿੱਜ ਗਿਆ, ਉਹ ਸੰਸਾਰ ਸਾਗਰ ਤੋਂ ਤਰ ਗਏ। ਕੋਟ ਕੋਟ 33 ਧਿਆਇਓ, ਹਰ ਜਪਤਿਆਂ ਅੰਤ ਨ ਪਾਇਆ। ਵੇਦ ਪੁਰਾਣ ਸਿਮਰਿਤ ਹਰ ਜਪਿਆ, ਮੁਖ ਪੰਡਿਤ ਹਰ ਗਾਇਆ। ਹੇ ਮਨ, 33 ਕਰੋੜ ਦੇਵਤਿਆਂ ਨੇ ਜਪਿਆ, ਹੋਰ ਅਣਗਿਣਤਾਂ ਨੇ ਜਪਿਆ, ਸਭ ਤਰ ਗਏ। ਵੇਦ ਪੁਰਾਣ ਸਿਮਰਤੀਆਂ ਧਾਰਮਿਕ ਪੁਸਤਕ ਲਿਖਣ ਵਾਲਿਆਂ ਨੇ ਵੀ ਨਾਮ ਜਪਿਆ। ਨਾਮ ਰਸਾਲ ਜਿਨਾ ਮਨ ਵਸਿਆ, ਤੇ ਗੁਰਮੁਖ ਪਾਰ ਪਿਆ। ਹੇ ਮਨ, ਗੁਰੂ ਦੀ ਸ਼ਰਨ ਪੈ ਕੇ ਜਿਨ੍ਹਾਂ ਦੇ ਮਨ ਵਿੱਚ ਸਾਰੇ ਰਸਾਂ ਦਾ ਸੋਮਾ ਹਰੀ ਨਾਮ ਟਿਕ ਗਿਆ, ਉਹ ਤਰ ਗਏ ਸਾਗਰ ਤੋਂ। ਅਨੰਤ ਤਰੰਗੀ ਨਾਮ ਜਿਨ ਜਪਿਆ, ਮੈਂ ਗਣਤ ਨਾ ਕਰ ਸਕਿਆ। ਗੋਬਿੰਦ ਕਿਰਪਾ ਕਰੇ ਥਾਇ ਪਾਏ, ਜੋ ਹਰ ਪ੍ਰਭ ਮਨ ਭਾਇਆ। ਹੇ ਮੇਰੇ ਮਨ, ਬੇਅੰਤ ਰਚਨਾ ਦੇ ਮਾਲਕ ਪਰਮਾਤਮਾ ਦਾ ਨਾਮ ਜਿਨ੍ਹਾਂ ਪ੍ਰਾਣੀਆਂ ਨੇ ਜਪਿਆ, ਮੈਂ ਉਹਨਾਂ ਦੀ ਗਿਣਤੀ ਨਹੀਂ ਕਰ ਸਕਦਾ। ਜਿਹੜੇ ਪ੍ਰਾਣੀ ਪਰਮਾਤਮਾ ਦੇ ਮਨ 'ਚ ਭਾ ਜਾਂਦੇ ਨੇ, ਪਰਮਾਤਮਾ ਕਿਰਪਾ ਕਰਕੇ ਉਹਨਾਂ ਦੀ ਸੇਵਾ ਭਗਤੀ ਪ੍ਰਵਾਨ ਕਰਦਾ। ਗੁਰ ਧਾਰ ਕਿਰਪਾ ਹਰ ਨਾਮ ਦ੍ਰਿੜਾਇਓ, ਜਨ ਨਾਨਕ ਨਾਮ ਲਿਆ। ਤੇ ਨਾਨਕ ਗੁਰੂ ਨੇ ਕਿਰਪਾ ਕਰਕੇ ਜਿਨ੍ਹਾਂ ਦੇ ਹਿਰਦੇ 'ਚ ਪਰਮਾਤਮਾ ਦਾ ਨਾਮ ਪੱਕਾ ਕਰ ਦਿੱਤਾ, ਫਿਰ ਪ੍ਰਭੂ ਦਾ ਨਾਮ ਉਹਨਾਂ ਨੇ ਹੀ ਸਿਮਰਿਆ। ਮਾਰੂ ਮਹਿਲਾ ਚੌਥਾ ਘਰ ਤੀਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਹਰ ਹਰ ਨਾਮ ਨਿਧਾਨ ਲੈ, Gurumat ਹਰ ਪਤ ਪਾਏ। ਹਲਤ ਪਲਤ ਨਾਲ ਚੱਲਦਾ, ਹਰ ਅੰਤੇ ਲਏ ਛਡਾਏ। ਭਾਈ, ਪਰਮਾਤਮਾ ਦਾ ਨਾਮ ਹੀ ਅਸਲ ਖਜ਼ਾਨਾ, ਤੇ ਗੁਰੂ ਦੀ ਸਿੱਖਿਆ ਤੁਰ ਕੇ ਖਜ਼ਾਨਾ ਹਾਸਲ ਕਰ। ਇਹ ਖਜ਼ਾਨਾ ਇਸ ਲੋਕ ਵਿੱਚ ਤੇ ਪਰਲੋਕ 'ਚ ਸਾਥ ਨਿਭਾਉਂਦਾ। ਜਿੱਥੈ ਅਵਕਟ ਗਲੀਆਂ ਭੀੜੀਆਂ, ਤਿੱਥੈ ਹਰ ਹਰ ਮੁਕਤ ਕਰਾਏ। ਜੀਵਨ ਦੇ ਜਿਸ ਇਸ ਰਸਤੇ 'ਚ ਪਤਨ ਤੋਂ ਲਾਂਭੇ ਵਿਖੜੇ ਰਸਤੇ ਨੇ, ਬੜੀਆਂ ਭੀੜੀਆਂ ਗਲੀਆਂ ਨੇ, ਤੇ ਪਰਮਾਤਮਾ ਹੀ ਖਲਾਸੀ ਦਵਾਉਂਦਾ।
ਮੇਰੇ ਸਤਿਗੁਰਾ ਮੈਂ ਹਰ ਹਰ ਨਾਮ ਦ੍ਰਿੜਾਏ। ਮੇਰਾ ਮਾਤ ਪਿਤਾ ਸੁਤ ਬੰਧਪੋ, ਮੈਂ ਹਰ ਬਿਨ ਅਵਰ ਨਾ ਮਾਇ। ਰਹਾਉ। ਹੇ ਮੇਰੇ ਸਤਿਗੁਰੂ, ਪਰਮਾਤਮਾ ਦਾ ਨਾਮ ਮੇਰੇ ਹਿਰਦੇ 'ਚ ਪੱਕਾ ਕਰ ਦੇ। ਹੇ ਮੇਰੀ ਮਾਂ ਹਰੀ ਮੇਰੀ ਮਾਂ, ਹਰੀ ਮੇਰਾ ਪਿਓ ਹੈ। ਰਹਾਉ। ਮੈਂ ਹਰ ਬਿਰਹੀ ਹਰ ਨਾਮ ਹੈ, ਕੋਈ ਆਣ ਮਿਲਾਵੈ ਮਾਏ। ਤਿਸ ਆਗੈ ਮੈਂ ਜੋਦੜੀ, ਮੇਰਾ ਪ੍ਰੀਤਮ ਦੇ ਮਿਲਾਏ। ਭਾਈ, ਪਰਮਾਤਮਾ ਦਾ ਨਾਮ ਹੀ ਮੇਰਾ ਅਸਲ ਮਿੱਤਰ ਹੈ। ਹੇ ਮਾਂ, ਜੇ ਕੋਈ ਇਸ ਮਿੱਤਰ ਨੂੰ ਲਿਆ ਕੇ ਮੇਰੇ ਨਾਲ ਮਿਲਾਪ ਕਰਾ ਸਕਦਾ, ਮੈਂ ਉਸ ਅੱਗੇ ਨਿਤ ਰਜੋਈ ਕਰਦਾ, ਭਲਾ ਜੇ ਕਿਤੇ ਮੇਰਾ ਪ੍ਰੀਤਮ ਮੈਨੂੰ ਮਿਲਾ ਦੇਵੇ। ਸਤਿਗੁਰ ਪੁਰਖ ਦਿਆਲ ਪ੍ਰਭ ਹਰ ਮੇਲੇ ਢਿੱਲ ਨਾ ਪਾਏ। ਹੇ ਮਾਂ, ਗੁਰੂ ਹੀ ਦਇਆਵਾਨ ਪੁਰਖ ਹੈ ਜੋ ਹਰੀ ਪ੍ਰਭੂ ਨਾਲ ਮਿਲਾਉਂਦਾ ਹੈ। ਜਿਨ ਹਰ ਹਰ ਨਾਮ ਨ ਚੇਤਿਓ, ਸੇ ਭਾਗਹੀਣ ਮਰ ਜਾਏ। ਹੋਏ ਫਿਰ ਫਿਰ ਜੋਨ ਭੁਆਈਐ, ਮਰ ਜਮੈ ਆਵੈ ਜਾਏ। ਤੇ ਜਿਨ੍ਹਾਂ ਮਨੁੱਖਾਂ ਨੇ ਕਦੀ ਪ੍ਰਭੂ ਦਾ ਨਾਮ ਨਹੀਂ ਜਪਿਆ, ਉਹ ਬਦ ਕਿਸਮਤ ਨੇ। ਉਹ ਨਾਮ ਤੋਂ ਸੱਖਣੇ ਬੰਦੇ ਮੁੜ ਮੁੜ ਜੂਨਾਂ 'ਚ ਭਟਕਦੇ ਨੇ। ਹੋਏ ਜਮਦਰ ਬੱਧੇ ਮਾਰੀਐ, ਹਰ ਦਰਗਾਹ ਮਿਲੈ ਸਜਾਇ। ਨਾਮ ਤੋਂ ਵਾਂਝੇ ਹੋਏ ਬੰਦੇ ਜਮਰਾਜ ਦੇ ਦਰ ਤੇ ਬੱਝੇ ਮਾਰੀ ਕੁੱਟੀਦੇ ਨੇ। ਤੂੰ ਪ੍ਰਭ ਹਮ ਸ਼ਰਨਾਗਤੀ, ਮੋਕੋ ਮੈਲ ਮੇਲ ਲੇਹੁ ਹਰ ਰਾਏ। ਹਰ ਧਾਰ ਕਿਰਪਾ ਜਗ ਜੀਵਨਾ, ਗੁਰ ਸਤਿਗੁਰ ਕੀ ਸ਼ਰਨ ਆਏ। ਹੇ ਪਾਤਸ਼ਾਹ, ਤੂੰ ਸਾਡਾ ਮਾਲਕ ਹੈ, ਅਸੀਂ ਜੀਵ ਤੇਰੀ ਸ਼ਰਨ ਆ। ਹਰੀ ਜਗਤ ਦੇ ਜੀਵਨ ਹਰੀ, ਮੇਰੇ ਉੱਤੇ ਮਿਹਰ ਕਰ, ਮੈਨੂੰ ਗੁਰੂ ਦੀ ਸ਼ਰਨ, ਸਤਿਗੁਰੂ ਦੀ ਸ਼ਰਨ ਸਦਾ ਰੱਖ। ਹਰ ਜੀਉ ਆਪ ਦਿਆਲ ਹੋਏ, ਜਨ ਨਾਨਕ ਹਰ ਮਿਲਾਏ। ਹੇ ਨਾਨਕ, ਜਿਸ ਮਨੁੱਖ ਉੱਤੇ ਪਰਮਾਤਮਾ ਆਪ ਦਇਆਵਾਨ ਹੁੰਦਾ, ਉਸ ਨੂੰ ਗੁਰੂ ਸ਼ਰਨ ਚ ਰੱਖ ਕੇ ਆਪਣੇ ਨਾਲ ਮਿਲਾ ਲੈਂਦਾ ਹੈ। ਮਾਰੂ ਮਹਿਲਾ ਚੌਥਾ। ਹਉ ਪੂੰਜੀ ਨਾਮ ਦਸਾਇਂਦਾ, ਕੋਈ ਦੱਸੇ ਹਰ ਧਨ ਰਾਸ। ਹਉ ਤੋ ਤਿਸ ਵਿਟਉ ਖਨ ਖਨੀਐ, ਮੈਂ ਮੇਲੇ ਹਰ ਪ੍ਰਭ ਪਾਸ। ਮੈਂ ਹਰੀ ਨਾਮ ਸਰਮਾਏ ਦੀ ਭਾਲ ਕਰਦਾ ਫਿਰਨਾ, ਜੇ ਕੋਈ ਮੈਨੂੰ ਉਸ ਨਾਮ ਧਨ ਨਾਮ ਸਰਮਾਏ ਦੀ ਦੱਸ ਪਾਵੇ ਤੇ ਮੈਂ ਹਰੀ ਪ੍ਰਭੂ ਦੇ ਨਾਲ ਜੋੜ ਦੇਵੇ, ਮੈਂ ਉਸ ਤੋਂ ਸਦਕੇ ਜਾਣਾ। ਮੈਂ ਅੰਤਰ ਪ੍ਰੇਮ ਪ੍ਰੇਮ ਕਾ, ਕਿਉ ਸੱਜਣ ਮਿਲੈ ਮਿਲਾਏ। ਮੇਰੇ ਹਿਰਦੇ 'ਚ ਪਿਆਰੇ ਪ੍ਰਭੂ ਦਾ ਪ੍ਰੇਮ ਵਸ ਰਿਹਾ, ਉਹ ਸੱਜਣ ਮੈਨੂੰ ਕਿਵੇਂ ਮਿਲੇ? ਮਨ ਪਿਆਰਿਆ ਮਿੱਤਰਾ, ਮੈਂ ਹਰ ਹਰ ਨਾਮ ਤਨ ਰਾਸ। ਗੁਰ ਪੂਰੈ ਨਾਮ ਦ੍ਰਿੜਾਇਆ, ਹਰ ਤੀਰਖ ਹਰ ਸ਼ਾਬਾਸ਼। ਰਹਾਉ। ਹੇ ਮੇਰੇ ਮਨ, ਹੇ ਮੇਰੇ ਪਿਆਰੇ ਮਿੱਤਰ, ਪਰਮਾਤਮਾ ਦਾ ਨਾਮ ਹੀ ਅਸਲ ਧਨ ਹੈ। ਤੇ ਜਿਸ ਮਨੁੱਖ ਦੇ ਹਿਰਦੇ 'ਚ ਪੂਰੇ ਗੁਰੂ ਨੇ ਪ੍ਰਭੂ ਦਾ ਨਾਮ ਪੱਕਾ ਕਰ ਦਿੱਤਾ, ਉਸ ਨੂੰ ਪਰਮਾਤਮਾ ਧੀਰਜ ਦਿੰਦਾ। ਰਹਾਉ।
ਹਰ ਹਰ ਆਪ ਮਿਲਾਏ ਗੁਰ, ਮੈਂ ਦੱਸੇ ਹਰ ਤਨ ਰਾਸ। ਬਿਨ ਗੁਰ ਪ੍ਰੇਮ ਨਾ ਲੱਭਈ, ਜਨ ਵੇਖੋ ਮਨ ਨਿਰਜਾਸ। ਹਰੀ ਤੂੰ ਆਪ ਹੀ ਮੈਨੂੰ ਗੁਰੂ ਮਿਲਾ ਦੇ, ਤਾਂ ਕਿ ਗੁਰੂ ਮੈਨੂੰ ਤੇਰਾ ਨਾਮ ਧਨ ਸਰਮਾਇਆ ਵਿਖਾਵੇ। ਹੇ ਸੱਜਣੋ, ਆਪਣੇ ਮਨ ਵਿੱਚ ਨਿਰਣਾ ਕਰਕੇ ਵੇਖੋ, ਗੁਰੂ ਤੋਂ ਬਿਨਾਂ ਪ੍ਰਭੂ ਦਾ ਪਿਆਰ ਹਾਸਲ ਨਹੀਂ ਹੁੰਦਾ। ਹਰ ਗੁਰ ਵਿੱਚ ਆਪ ਰੱਖਿਆ, ਹਰ ਮੇਲੇ ਗੁਰ ਸ਼ਾਬਾਸ਼। ਪਰਮਾਤਮਾ ਨੇ ਗੁਰੂ ਵਿੱਚ ਆਪਣੇ ਆਪ ਨੂੰ ਰੱਖਿਆ, ਗੁਰੂ ਹੀ ਉਸ ਨਾਲ ਮਿਲਾਉਂਦਾ। ਸਾਗਰ ਭਗਤ ਭੰਡਾਰ ਹਰ, ਪੂਰੇ ਸਤਿਗੁਰ ਪਾਸ। ਸਤਿਗੁਰ ਤੁੱਟਾ ਖੋਲ ਦੇ, ਮੁਖ ਗੁਰਮੁਖ ਹਰ ਪਰਗਾਸ। ਪੂਰੇ ਗੁਰੂ ਦੇ ਕੋਲ ਪਰਮਾਤਮਾ ਦੀ ਭਗਤੀ ਦੇ ਸਮੁੰਦਰ, ਭਗਤੀ ਦੇ ਖਜ਼ਾਨੇ ਮੌਜੂਦ ਨੇ। ਤੇ ਜਿਸ ਗੁਰਮੁਖ ਮਨੁੱਖ ਉੱਤੇ ਗੁਰੂ ਮਿਹਰਬਾਨ ਹੁੰਦਾ ਹੈ, ਇਹ ਖਜ਼ਾਨੇ ਖੋਲ ਕੇ ਉਸ ਨੂੰ ਬਖਸ਼ ਦਿੰਦਾ। ਮਨਮੁਖ ਭਾਗ ਵਿਹੂਣਿਆ, ਤਿਖ ਮੂਈਆਂ ਕੰਧੀ ਪਾਸ। ਪਰ ਆਪਣੇ ਮਨ ਪਿੱਛੇ ਤੁਰਨ ਵਾਲੇ ਜੀਵ ਇਸਤਰੀ ਬਦਕਿਸਮਤ ਹੁੰਦੀ ਹੈ। ਗੁਰਦਾਤਾ ਦਾਤਾਰ ਹੈ, ਹਉ ਮੰਗੋ ਦਾਨ ਗੁਰ ਪਾਸ। ਚਿਰੀ ਵਿਛੁੰਨਾ ਮੇਲ ਪ੍ਰਭ, ਮੈਂ ਮਨ ਤਨ ਵੱਡੜੀ ਆਸ। ਗੁਰੂ ਸਭ ਦਾਤਾਂ ਦੇਣ ਦੇ ਸਮਰੱਥ ਹੈ। ਮੈਂ ਗੁਰੂ ਪਾਸੋਂ ਖੈਰ ਮੰਗਣਾ ਕਿ ਮੈਨੂੰ ਚਿਰ ਤੋਂ ਵਿਛੜੇ ਹੋਏ ਨੂੰ ਪ੍ਰਭੂ ਮਿਲਾ ਦੇਵੇ। ਗੁਰ ਪਾਵੈ ਸੁਣ ਬੇਨਤੀ, ਜਨ ਨਾਨਕ ਕੀ ਅਰਦਾਸ। ਹੇ ਗੁਰੂ, ਜੇ ਤੈਨੂੰ ਭਾਵੇ ਤਾਂ ਦਾਸ ਨਾਨਕ ਦੀ ਇਹ ਬੇਨਤੀ ਸੁਣ, ਮੇਰੀ ਅਰਦਾਸ ਸੁਣ, ਕਿਰਪਾ ਕਰਕੇ ਮੈਨੂੰ ਤੁਸੀਂ ਨਾਮ ਦੀ ਦਾਤ ਬਖਸ਼ੋ। ਚਿਰੀ ਵਿਛੁੰਨਾ ਮੇਲ ਪ੍ਰਭ, ਮੈਂ ਮਨ ਤਨ ਵੱਡੜੀ ਆਸ। ਗੁਰ ਪਾਵੈ ਸੁਣ ਬੇਨਤੀ, ਜਨ ਨਾਨਕ ਕੀ ਅਰਦਾਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।